ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ, ਅੱਜ ਦੀ ਵੀਡੀਓ ਬਣਾਉਣੀ ਤਾਂ ਕਰਨ ਨੇ ਆ, ਮਿਹਨਤ ਸਾਰੀ ਕਰਨ ਦੀ ਆ। ਤੇ ਉਹ ਵੀਡੀਓ ਹੈਗਾ, ਆਪਾਂ ਬਲਬ ਹੁੰਦੇ ਤੁਹਾਨੂੰ ਪਤਾ ਹੀ ਆ, ਘਰ ਵਿੱਚ ਨਾ L E D bulb ਆਪਾਂ ਲਗਵਾਉਂਦੇ ਆ ਤੇ ਘਰ ਵਿੱਚ ਲਾਉਂਦੇ ਪਏ, ਫਲੂਸ ਜਾਂਦੇ, ਮੁੜ ਕੇ ਸੱਟ ਦਿੰਦੇ, ਬੇਕਾਰ ਹੋ ਗਏ ਸੱਟ ਦਈਏ। ਉਹ ਆਪਾਂ ਸਿੱਟਣੇ ਨਹੀਂ, ਉਹ ਤੁਹਾਨੂੰ ਕਰਨ ਰਿਪੇਅਰ ਕਰਕੇ ਦਿਖਾਊਗਾ ਵੀ ਕਿਵੇਂ ਰਿਪੇਅਰ ਕਰਨੇ ਤੇ ਕਿਵੇਂ ਉਹਨਾਂ ਘਰ ਵਿੱਚ ਦੁਬਾਰਾ ਆਪਾਂ ਵੀ ਵਰਤ ਸਕਦੇ ਆ। ਆਜੋ ਤੁਹਾਨੂੰ ਦਿਖਾਈਏ।
ਹਾਂਜੀ ਮਿੱਤਰ, ਇੱਥੇ ਕਰਨ ਲੱਗੇ ਸੀ ਆਪਾਂ ਵੋਇਸ ਓਵਰ। ਆਪਾਂ ਬੱਲਬ ਲਿਆ ਖਰਾਬ ਇੱਕ, ਆਪਾਂ ਨਟ ਤਾਂ ਖੋਲ ਲੈਣਾ ਜਿਹਦੇ ਲੱਗਾ ਹੁੰਦਾ ਵਾ। ਮਿੱਤਰੋ, ਲਾਈਟ ਹੀ ਖਰਾਬ ਹੁੰਦੀ ਹੁੰਦੀ ਆ ਜ਼ਿਆਦਾਤਰ ਤਾਂ ਆਪਣਾ, ਉਹ ਤਾਂ ਘੱਟ ਹੀ ਖਰਾਬ ਹੁੰਦਾ ਸਰਕਟ ਜਿਹੜਾ ਇਹਦੇ ਅੰਦਰ ਹੁੰਦਾ ਵਾ। ਤੇ ਆਪਾਂ ਬਸ ਆਹ ਖੋਲ ਕੱਢ ਲੈਣਾ ਹੁਣ ਇਹਨੂੰ ਪੇਚਕਸ ਨਾਲ। ਤੇ ਹਾਂਜੀ ਮਿੱਤਰੋ, ਇਹਨੂੰ ਕੱਢ ਲਿਆ ਸੀ, ਤਾਰਾਂ ਤੋਰਾਂ ਲੱਗੇ ਹੁਣ ਪੱਟ ਕੇ ਆਪਾਂ ਖਿੱਚ ਲੈਣਾ ਬਾਹਰ, ਆ ਛੱਡ ਦੇਣਾ ਪਾਸੇ। ਸਰਕਟ ਦਾ ਇਹਦੇ ਅੰਦਰ ਪੂਰਾ ਮਿੱਤਰੋ ਸਹੀ ਹੁੰਦਾ, ਜ਼ਿਆਦਾਤਰ ਤਾਂ ਆਹ ਲਾਈਟਾਂ ਹੀ ਖਰਾਬ ਹੁੰਦੀਆਂ ਹੁੰਦੀਆਂ ਵਾ। ਤੇ ਆਪਾਂ ਫਿਰ ਆਪਾਂ ਇੱਕ ਇੱਕ ਵੀਹ ਰੁਪਏ ਦੀ ਐਲ ਈ ਡੀ ਮਿਲ ਜਾਂਦੀ ਨੀਲੇ ਰੰਗ ਦੀ, ਤੁਹਾਨੂੰ ਕਲਰਫੁੱਲ ਬੱਲਬ ਬਣਾ ਕੇ ਦਿਖਾਉਣਾ ਮੈਂ। ਉਹ ਤੇ ਪਲੇਟ ਜਿਹੀ ਚਿਪਕਾ ਲੈਣੀ ਹੈ ਤਾਰਾਂ ਕੱਢ ਕੇ ਇੱਕ ਪਾਸੇ, ਤੇ ਤਾਰਾਂ ਇਹ 'ਤੇ ਜੋੜ ਦੇਣੀਆਂ ਮਿੱਤਰੋ। ਤੁਹਾਨੂੰ ਦੂਜਾ ਵੀ ਬੱਲਬ ਰਿਪੇਅਰ ਕਰਦੇ ਦਿਖਾਵਾਂਗੇ ਬਈ, ਜਿਵੇਂ ਆਮ ਬੱਲਬ ਹੁਣ ਮੈਂ ਤੁਹਾਨੂੰ ਕਲਰਫੁੱਲ ਬੱਲਬ ਬਣਾ ਕੇ ਦਿਖਾਇਆ ਹੋਮਮੇਡ ਹੈ ਨਾ, ਤੇ ਤੈਨੂੰ ਵਾਈਟ ਬੱਲਬ ਵੀ ਬਣਾ ਕੇ ਦਿਖਾਊਂਗਾ। ਆਹ ਮਿੱਤਰੋ ਇੱਕ ਦੂਜਾ ਬੱਲਬ ਆ ਜਿਹੜਾ ਖਰਾਬ ਹੋ ਗਿਆ ਸੀ, ਇਹ ਇਹ ਤੁਹਾਨੂੰ ਮੈਂ ਰਿਪੇਅਰ ਕਰਕੇ ਦਿਖਾਊਂਗਾ ਮਿੱਤਰੋ, ਜਿਹੜਾ ਇੱਥੇ ਪਿਆ ਵਾ। ਹਜੇ ਮੈਂ ਇਹਦੇ ਉੱਤੇ ਦੂਜਾ ਕਰਕੇ ਦਿਖਾਉਣਾ, ਕਲਰਫੁੱਲ ਬੱਲਬ ਬਣਾ ਕੇ ਦਿਖਾਉਣਾ ਤੁਹਾਨੂੰ ਮੈਂ। ਵੀਹ ਰੁਪਏ ਦੀ ਉਹ ਐਲ ਈ ਡੀ ਮਿਲ ਜਾਂਦੀ ਹੈ, ਕਿਉਂਕਿ ਐਲ ਈ ਡੀ ਲਾਈਟ ਦੇ ਤੋਂ ਵੀਹ ਰੁਪਏ ਜਿਹੜੇ ਮਰਜ਼ੀ ਰੰਗ ਦੀ ਲੈ ਲਓ ਮਿੱਤਰੋ, ਨਾਲੇ ਛੇਤੀ ਖਰਾਬ ਹੁੰਦੀ, ਲਾਈਫ ਬਹੁਤ ਲੌਂਗ ਹੁੰਦੀ ਹੈ ਉਹਦੀ। ਉਹਦੇ ਮੈਂ ਪੇਪਰ ਟੇਪ ਲਾਈ ਜਾਂਦਾ, ਪੇਪਰ ਟੇਪ ਮਿੱਤਰੋ ਵਧੀਆ ਰਹਿੰਦੀ ਆ। ਟਕਾ ਕੇ ਮਿੱਤਰੋ ਕੋਈ ਕੰਜੂਸੀ ਨਹੀਂ ਕਰਨੀ ਆਪਾਂ, ਟਕਾ ਕੇ ਲਾ ਦੇਣੀ ਆ ਦੂਜੀ ਐਲ ਈ ਡੀ ਆ ਜਿਹੜੀ ਆਪਣੀ। ਤੇ ਹੁਣ ਇਹਦੇ ਤਾਰਾਂ ਲਾ ਦੇਣੀਆਂ ਮਿੱਤਰੋ। ਤੁਹਾਨੂੰ ਪਤਾ ਹੀ ਹੈ ਜਿਹੜੀ ਕਾਲੀ ਤਾਰ ਹੁੰਦੀ ਆ ਉਹ ਕਾਲੀ ਨਾਲ ਲੱਗਣੀ ਆ, ਜਿਹੜੀ ਲਾਲ ਹੁੰਦੀ ਆ ਲਾਲ ਨਾਲ ਲੱਗਣੀ ਆ। ਉਹ ਤਾਂ ਤੁਸੀਂ ਲਾ ਹੀ ਲੈਂਦੇ ਆ ਮਾੜਾ ਮੋਟਾ ਤਾਂ, ਕਰੰਟ ਵਾਲਾ ਡਰ ਨਹੀਂ ਹੁੰਦਾ ਮਿੱਤਰੋ ਇਹਦੇ ਵਿੱਚ। ਸਾਰੇ ਦੀਆਂ ਟਕਾ ਕੇ ਚੇਪੀਆਂ ਲਾ ਦੇਣੀਆਂ ਵਾ, ਜਮਾਂ ਕੰਜੂਸੀ ਨਹੀਂ ਕਰਨੀ ਮਿੱਤਰੋ ਆਪਾਂ। ਕਈ ਵਾਰ ਬੰਦਾ ਕੰਜੂਸੀ ਕਰਦਾ ਤਾਂ ਹੀ ਬੰਦਾ ਫਿਰ ਘਾਟਾ ਖਾ ਜਾਂਦਾ। ਕੰਜੂਸੀ ਨਹੀਂ ਕਰਨੀ ਆਪਾਂ ਜਮਾਂ ਵੀ, ਇੱਕ ਪਰਸੈਂਟ ਕੰਜੂਸੀ ਰੱਖਣੀ ਨਹੀਂ। ਤੇ ਟਕਾ ਕੇ ਤਾਰਾਂ ਜਿਹੀਆਂ ਜੋੜ ਜਾੜ ਲਾ ਦੇਣਾ ਵਾ।
ਮੈਂ ਟਿਕਾ ਕੇ ਮੈਂ ਦੂਜੀ ਤਾਰ 'ਤੇ ਟੇਪ ਲਾਈ ਜਾਂਦਾ। ਹੁਣ ਤੁਹਾਨੂੰ ਦਿਖਾਉਂਦਾ ਮੈਂ। ਬਸ ਆਹ ਜਿਹੜੀ ਹੈ ਨਾ ਚੀਜ਼, ਬਸ ਇਹਦੇ 'ਤੇ ਫਿਕਸ ਕਰ ਦੇਣਾ। ਵੀਹ ਰੁਪਏ ਦੀ ਇੱਕ ਐਲ ਈ ਡੀ ਮਿਲ ਜਾਂਦੀ ਹੈ, ਇਹਦੇ ਉੱਤੇ ਚਿਪਕਾ ਦਿੰਦੇ ਡਬਲ ਟੇਪ, ਤਾਂ ਹੀ ਮੈਂ ਡਬਲ ਟੇਪ ਰੱਖੀ ਸੀ। ਉਹ ਕਿਸੇ ਕਾਰਨ ਵੀਡੀਓ ਨਹੀਂ ਬਣੀ ਮਿੱਤਰੋ। ਆਹ ਠੋਕ ਠੋਕ ਕੇ ਇਹਨੂੰ ਮੈਂ ਬਿਠਾ ਦੇਣਾ ਵਾ ਅਤੇ ਉੱਤੇ ਬਾਅਦ 'ਚ ਮਿੱਤਰੋ ਕਵਰ ਲਾ ਦੇਣਾ, ਤੁਹਾਡੇ ਸਾਹਮਣੇ ਹੀ ਉਹੀ ਆ ਬਲਬ। ਹੁਣ ਇਹਦੇ 'ਤੇ ਆਪਾਂ ਫੈਵੀਕਵਿਕ ਲਾ ਦੇਣੀ ਆ ਬਈ ਨਿਕਲੇ ਨਾ। ਅਤੇ ਹੁਣ ਤੁਹਾਨੂੰ ਲਾ ਚਲਾ ਕੇ ਦਿਖਾਉਂਦੇ ਹਾਂ ਮਿੱਤਰੋ। ਉਹ ਲਾਤਾ ਮੈਂ ਬਲਬ, ਉਹੀ ਆ ਮਿੱਤਰੋ, ਨੀਲਾ ਜਗੂ, ਉਹ ਜਗ ਪਿਆ ਨੀਲੇ ਰੰਗ ਦਾ ਬਲਬ, ਤੁਸੀਂ ਆਪ ਹੀ ਦੇਖ ਲਓ।
ਹਾਂਜੀ, ਕਰਨ ਦੇਖ ਲਓ ਤੁਹਾਨੂੰ ਹਨਾ ਇੱਕ ਬੇਕਾਰ ਐਲਈਡੀ ਬੱਲਬ ਖਰਾਬ ਹੋਇਆ ਸੀ ਤਾਂ ਕਿਵੇਂ ਬੱਲਬ ਰਿਪੇਅਰ ਕੀਤਾ, ਕਿੰਨਾ ਵਧੀਆ ਨੇ ਬੱਲਬ ਬਣਾ ਕੇ ਤੁਹਾਨੂੰ ਦਿਖਾਇਆ ਹਨਾ। ਤੇ ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ ਹਨਾ। ਤੇ ਇਦਾਂ ਤੁਸੀਂ ਵੀ ਬੱਲਬ ਰਿਪੇਅਰ ਕਰ ਸਕਦੇ ਹੋ। ਤੇ ਬਸ ਹੋਰ ਕੁਛ ਨਹੀਂ ਕਹਿਣਾ। ਪਲੀਜ਼ ਵੀਡੀਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.